ਤਕਰੀਬਨ ਗਿਆਰਾਂ ਸੌ ਸਤਵੰਜਾ ਕਰੋੜ ਦੇ ਵਿਕਾਸ ਦੇ ਕੰਮ ਜਿਹੜੇ ਕੰਮਕਾਜ ਹੈ ਤਮਾਮ ਤਰ੍ਹਾਂ ਦੇ, ਜਿਹਦੇ ਚ ਮੇਰੇ ਕੋਲ ਮੋਟੇ-ਮੋਟੇ ਤੌਰ ਤੇ ਮੈਂ ਤੁਹਾਨੂੰ ਗਿਣਾਉਂਗਾ ਗਿਆਰਾਂ ਸੌ ਪੱਚੀ ਕਰੋੜ ਦੇ, ਜਿਹਦੇ ਚ ਬਠਿੰਡਾ ਸ਼ਹਿਰੀ ਦਾ ਨਵਾਂ ਬੱਸ ਸਟੈਂਡ, ਬਠਿੰਡਾ ਸ਼ਹਿਰੀ 'ਚ ਇੱਕ ਮਲਟੀਪਰਪਜ਼ ਆਡੀਟੋਰੀਅਮ, ਇਸ ਤੋਂ ਇਲਾਵਾ ਕਈ ਪੇਂਡੂ ਸੜਕਾਂ ਦਾ ਨਿਰਮਾਣ, ਨਾਲ ਨਾਲ ਪੰਜਾਹ ਬੈੱਡ ਦਾ ਇੱਕ ਹਸਪੀਟਲ ਬਠਿੰਡਾ ਵਿੱਚ ਵਿਖੇ, ਉਹਦਾ ਵੀ ਨੀਂਹ ਪੱਥਰ ਰੱਖਿਆ ਜਾਊਗਾ। ਔਰ ਇਸੇ ਤਰੀਕੇ ਨਾਲ ਸੀਵਰੇਜ ਨਾਲ ਸੰਬੰਧਿਤ ਭੁੱਚੋ ਮੰਡੀ, ਜਿਹੜੇ ਸਾਡੇ ਦਿਹਾਤ ਦੇ ਏਰੀਏ ਭੁੱਚੋ ਮੰਡੀ, ਬੁਢਲਾਡਾ, ਉਹਨਾਂ ਏਰੀਏ 'ਚ ਤਮਾਮ ਸੀਵਰੇਜ ਪਲਾਂਟ ਜਿਹੜੇ ਆ ਉਹ ਲੋਕ ਅਰਪਿਤ ਕੀਤੇ ਜਾਣਗੇ। ਨੀਂਹ ਤਕਰੀਬਨ ਗਿਆਰਾਂ ਸੌ ਸਤਵੰਜਾ ਕਰੋੜ ਦੇ ਵਿਕਾਸ ਦੇ ਕੰਮ ਜਿਹੜੇ ਕੰਮਕਾਜ ਹੈ ਤਮਾਮ ਤਰ੍ਹਾਂ ਦੇ, ਜਿਹਦੇ ਚ ਮੇਰੇ ਕੋਲ ਮੋਟੇ-ਮੋਟੇ ਤੌਰ ਤੇ ਮੈਂ ਤੁਹਾਨੂੰ ਗਿਣਾਉਂਗਾ ਗਿਆਰਾਂ ਸੌ ਪੱਚੀ ਕਰੋੜ ਦੇ, ਜਿਹਦੇ ਚ ਬਠਿੰਡਾ ਸ਼ਹਿਰੀ ਦਾ ਨਵਾਂ ਬੱਸ ਸਟੈਂਡ, ਬਠਿੰਡਾ ਸ਼ਹਿਰੀ 'ਚ ਇੱਕ ਮਲਟੀਪਰਪਜ਼ ਆਡੀਟੋਰੀਅਮ, ਇਸ ਤੋਂ ਇਲਾਵਾ ਕਈ ਪੇਂਡੂ ਸੜਕਾਂ ਦਾ ਨਿਰਮਾਣ, ਨਾਲ ਨਾਲ ਪੰਜਾਹ ਬੈੱਡ ਦਾ ਇੱਕ ਹਸਪੀਟਲ ਬਠਿੰਡਾ ਵਿੱਚ ਵਿਖੇ, ਉਹਦਾ ਵੀ ਨੀਂਹ ਪੱਥਰ ਰੱਖਿਆ ਜਾਊਗਾ। ਔਰ ਇਸੇ ਤਰੀਕੇ ਨਾਲ ਸੀਵਰੇਜ ਨਾਲ ਸੰਬੰਧਿਤ ਭੁੱਚੋ ਮੰਡੀ, ਜਿਹੜੇ ਸਾਡੇ ਦਿਹਾਤ ਦੇ ਏਰੀਏ ਭੁੱਚੋ ਮੰਡੀ, ਬੁਢਲਾਡਾ, ਉਹਨਾਂ ਏਰੀਏ 'ਚ ਤਮਾਮ ਸੀਵਰੇਜ ਪਲਾਂਟ ਜਿਹੜੇ ਆ ਉਹ ਲੋਕ ਅਰਪਿਤ ਕੀਤੇ ਜਾਣਗੇ, ਨੀਂਹ ਪੱਥਰ ਰੱਖੇ ਜਾਣਗੇ। ਤਕਰੀਬਨ ਗਿਆਰਾਂ ਸੌ ਸਤਵੰਜਾ ਕਰੋੜ ਦੇ ਵਿਕਾਸ ਦੇ ਕੰਮ ਜਿਹੜੇ ਕੰਮਕਾਜ ਹੈ ਤਮਾਮ ਤਰ੍ਹਾਂ ਦੇ, ਜਿਹਦੇ ਚ ਮੇਰੇ ਕੋਲ ਮੋਟੇ-ਮੋਟੇ ਤੌਰ ਤੇ ਮੈਂ ਤੁਹਾਨੂੰ ਗਿਣਾਉਂਗਾ ਗਿਆਰਾਂ ਸੌ ਪੱਚੀ ਕਰੋੜ ਦੇ, ਜਿਹਦੇ ਚ ਬਠਿੰਡਾ ਸ਼ਹਿਰੀ ਦਾ ਨਵਾਂ ਬੱਸ ਸਟੈਂਡ, ਬਠਿੰਡਾ ਸ਼ਹਿਰੀ 'ਚ ਇੱਕ ਮਲਟੀਪਰਪਜ਼ ਆਡੀਟੋਰੀਅਮ, ਇਸ ਤੋਂ ਇਲਾਵਾ ਕਈ ਪੇਂਡੂ ਸੜਕਾਂ ਦਾ ਨਿਰਮਾਣ, ਨਾਲ ਨਾਲ ਪੰਜਾਹ ਬੈੱਡ ਦਾ ਇੱਕ ਹਸਪੀਟਲ ਬਠਿੰਡਾ ਵਿੱਚ ਵਿਖੇ, ਉਹਦਾ ਵੀ ਨੀਂਹ ਪੱਥਰ ਰੱਖਿਆ ਜਾਊਗਾ। ਔਰ ਇਸੇ ਤਰੀਕੇ ਨਾਲ ਸੀਵਰੇਜ ਨਾਲ ਸੰਬੰਧਿਤ ਭੁੱਚੋ ਮੰਡੀ, ਜਿਹੜੇ ਸਾਡੇ ਦਿਹਾਤ ਦੇ ਏਰੀਏ ਭੁੱਚੋ ਮੰਡੀ, ਬੁਢਲਾਡਾ, ਉਹਨਾਂ ਏਰੀਏ 'ਚ ਤਮਾਮ ਸੀਵਰੇਜ ਪਲਾਂਟ ਜਿਹੜੇ ਆ ਉਹ ਲੋਕ ਅਰਪਿਤ ਕੀਤੇ ਜਾਣਗੇ, ਨੀਂਹ ਪੱਥਰ ਰੱਖੇ ਜਾਣਗੇ। ਤਕਰੀਬਨ ਗਿਆਰਾਂ ਸੌ ਸਤਵੰਜਾ ਕਰੋੜ ਦੇ ਵਿਕਾਸ ਦੇ ਕੰਮ ਜਿਹੜੇ ਕੰਮਕਾਜ ਹੈ ਤਮਾਮ ਤਰ੍ਹਾਂ ਦੇ, ਜਿਹਦੇ ਚ ਮੇਰੇ ਕੋਲ ਮੋਟੇ-ਮੋਟੇ ਤੌਰ ਤੇ ਮੈਂ ਤੁਹਾਨੂੰ ਗਿਣਾਉਂਗਾ ਗਿਆਰਾਂ ਸੌ ਪੱਚੀ ਕਰੋੜ ਦੇ, ਜਿਹਦੇ ਚ ਬਠਿੰਡਾ ਸ਼ਹਿਰੀ ਦਾ ਨਵਾਂ ਬੱਸ ਸਟੈਂਡ, ਬਠਿੰਡਾ ਸ਼ਹਿਰੀ 'ਚ ਇੱਕ ਮਲਟੀਪਰਪਜ਼ ਆਡੀਟੋਰੀਅਮ, ਇਸ ਤੋਂ ਇਲਾਵਾ ਕਈ ਪੇਂਡੂ ਸੜਕਾਂ ਦਾ ਨਿਰਮਾਣ, ਨਾਲ ਨਾਲ ਪੰਜਾਹ ਬੈੱਡ ਦਾ ਇੱਕ ਹਸਪੀਟਲ ਬਠਿੰਡਾ ਵਿੱਚ ਵਿਖੇ ਉਹਦਾ ਵੀ ਨੀਂਹ ਪੱਥਰ ਰੱਖਿਆ ਜਾਊਗਾ। ਔਰ ਇਸੇ ਤਰੀਕੇ ਨਾਲ ਸੀਵਰੇਜ ਨਾਲ ਸੰਬੰਧਿਤ ਭੁੱਚੋ ਮੰਡੀ, ਜਿਹੜੇ ਸਾਡੇ ਦਿਹਾਤ ਦੇ ਏਰੀਏ ਭੁੱਚੋ ਮੰਡੀ, ਬੁਢਲਾਡਾ, ਉਹਨਾਂ ਏਰੀਏ 'ਚ ਤਮਾਮ ਸੀਵਰੇਜ ਪਲਾਂਟ ਜਿਹੜੇ ਆ ਉਹ ਲੋਕ ਅਰਪਿਤ ਕੀਤੇ ਜਾਣਗੇ, ਨੀਂਹ ਪੱਥਰ ਰੱਖੇ ਜਾਣਗੇ।